ਹੁਸ਼ਿਆਰਪੁਰ ਦੇ ਵਿੱਚ ਦਸੂਹਾ ਨੇੜਲੇ ਪਿੰਡ ਸਗਰਾ ਦੇ ਵਿੱਚ ਹੋਏ ਬੱਸ ਹਾਦਸੇ ਵਿੱਚ ਜ਼ਖਮੀ ਹੋਈ ਖੁਸ਼ੀ ਮਹਿਤਾ ਦੀ ਮੌਤ ਹੋ ਗਈ ਹੈ। ਇਸ ਭਿਆਨਕ ਹਾਦਸੇ ਦੇ ਵਿੱਚ ਦਸ ਲੋਕਾਂ ਦੀ ਮੌਤ ਹੋ ਗਈ ਸੀ ਅਤੇ ਵੀਹ ਤੋਂ ਵੱਧ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਸੀ। ਦਰਅਸਲ ਖੁਸ਼ੀ ਆਪਣੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਰੁੱਝੀ ਹੋਈ ਸੀ, ਜਿਸ ਦੇ ਚੱਲਦਿਆਂ ਉਹ ਆਪਣੀ ਛੋਟੀ ਭੈਣ ਦੇ ਨਾਲ ਬੱਸ ਦੇ ਵਿੱਚ ਜਾ ਰਹੀ ਸੀ ਕਿ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰ ਗਿਆ। ਬੇਟੀ ਦੀ ਮੌਤ ਉੱਤੇ ਜੋ ਹੈ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜੋ ਕਿਸੇ ਕੋਲੋਂ ਵੀ ਦੇਖਿਆ ਨਹੀਂ ਜਾ ਰਿਹਾ। ਦਸੂਹਾ ਦੇ ਪਿੰਡ ਸਗਰਾ ਦੇ ਵਿੱਚ ਵਾਪਰੇ ਭਿਆਨਕ ਹਾਦਸੇ ਵਿੱਚ ਜ਼ਖਮੀ ਹੋਈ ਪਿੰਡ ਰੋੜੀ ਦੀ ਬਾਈ ਸਾਲਾ ਖੁਸ਼ੀ ਮਹਿਤਾ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ, ਜੋ ਹਾਦਸੇ ਵਾਲੀ ਬੱਸ ਦੇ ਵਿੱਚ ਸਵਾਰ ਸੀ ਅਤੇ ਆਪਣੀ ਛੋਟੀ ਭੈਣ ਦੇ ਨਾਲ ਆਪਣੇ ਵਿਆਹ ਦੀ ਸ਼ਾਪਿੰਗ ਕਰਨ ਦੇ ਲਈ ਜਾ ਰਹੀ ਸੀ। ਇਸ ਸੰਬੰਧੀ ਗੱਲਬਾਤ ਕਰਦਿਆਂ ਖੁਸ਼ੀ ਦੇ ਪਿਤਾ ਹਰੀਸ਼ ਕੁਮਾਰ ਮਹਿਤਾ ਨੇ ਦੱਸਿਆ ਕਿ ਉਹ ਮਜ਼ਦੂਰੀ ਦਾ ਕੰਮ ਕਰਦੇ ਨੇ ਅਤੇ ਉਹਨਾਂ ਦੇ ਤਿੰਨ ਕੁੜੀਆਂ ਅਤੇ ਇੱਕ ਮੁੰਡਾ ਵੀ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਦੀ ਬੇਟੀ ਬਹੁਤ ਹੀ ਲਾਇਕ ਸੀ ਅਤੇ ਬੈਂਕ ਦੇ ਵਿੱਚ ਪ੍ਰਾਈਵੇਟ ਤੌਰ ਉੱਤੇ ਫਾਰਮ ਭਰਨ ਦਾ ਕੰਮ ਕਰਦੀ ਸੀ। ਉਹਨਾਂ ਕਿਹਾ ਕਿ ਜਿਸ ਦਿਨ ਇਹ ਹਾਦਸਾ ਵਾਪਰਿਆ, ਉਸ ਦਿਨ ਉਹ ਆਪਣੀ ਛੋਟੀ ਭੈਣ ਦੇ ਨਾਲ ਆਪਣੇ ਵਿਆਹ ਦਾ ਜੋੜਾ ਖਰੀਦਣ ਦੇ ਲਈ ਦਸੂਹਾ ਗਈ ਸੀ, ਪਰ ਰਸਤੇ ਦੇ ਵਿੱਚ ਹੀ ਹਾਦਸਾ ਵਾਪਰ ਗਿਆ।
ਜੋ ਮੇਰੇ ਕੋਲ ਸੀ ਉਹ ਲੈ ਕੇ ਮੈਂ ਚੱਲ ਗਿਆ ਸੀ। ਅੰਮ੍ਰਿਤਸਰ ਤੱਕ ਮੈਂ ਖਾਲੀ ਸੀ, ਫਿਰ ਕਿਸੇ ਸੱਜਣ ਮਿੱਤਰ ਤੋਂ ਮੰਗਾਏ ਸੀ, ਤਾਂ ਅੰਮ੍ਰਿਤਸਰ ਤੋਂ ਵਾਪਸੀ ਗੱਡੀ ਦਾ ਕਿਰਾਇਆ ਦੇਣ ਜੋਗਾ ਬਣਿਆ ਐਂਬੂਲੈਂਸ ਦਾ। ਹਾਲਾਤ ਫਿਰ ਇਹ ਤੋਂ ਤੁਸੀਂ ਆਪ ਹੀ ਹਿਸਾਬ ਲਾ ਲਓ।
ਖੁਸ਼ੀ ਅਹ, ਤੁਹਾਡਾ ਸਾਥ ਪੂਰਾ ਸਹਿਯੋਗ ਕਰਦੀ ਸੀ ਕੰਮ ਦੇ ਵਿੱਚ?
ਸਹਿਯੋਗ ਕਰਦੀ ਸੀ, ਜੋ ਘਰ ਦੇ ਰਾਸ਼ਨ ਪਾਣੀ 'ਚ ਘਰ ਦੀ ਕੋਈ ਲੋੜ ਪੈ ਜਾਂਦੀ ਸੀ, ਇੱਕ ਦੂਜੇ ਨਾਲ ਸਲਾਹ ਕਰਕੇ ਕੰਮ ਚਲਾ ਲਈਦਾ।
ਕੀ ਕਰ ਰਹੀ ਸੀ ਉਸ ਖੁਸ਼ੀ ਇਸ ਵਕਤ? ਕੀ ਕਰ ਰਹੀ ਸੀ ਇਸ ਵਕਤ ਮੌਜੂਦਾ?
ਕੌਣ?
ਕੰਮ।
ਖੁਸ਼ੀ ਕੀ ਕੰਮ ਕਰ ਰਹੀ ਸੀ?
ਖੁਸ਼ੀ ਫਿਲਹਾਲ ਇੱਥੇ ਪੰਜਾਬ ਸਿੰਧ ਬੈਂਕ 'ਚ ਪ੍ਰਾਈਵੇਟ ਕੰਮ ਕਰ ਰਹੀ ਸੀ।
ਸ਼ਾਦੀ ਰੱਖੀ ਦੀ ਸੀਗੀ?
ਕਿੰਨੇ ਮਹੀਨੇ?
ਉਹਦੀ ਸ਼ਾਦੀ ਰੱਖੀ।
ਕਦੋਂ ਹੋਣੀ ਸੀ?
ਦਸ ਤਰੀਕ ਦਸਵਾਂ ਮਹੀਨਾ ਜੀ।
ਖਰੀਦਦਾਰੀ ਕਰਨ ਜਾ ਰਹੀ ਸੀ, ਕਿਸ ਤਰ੍ਹਾਂ ਕੀ ਕਹਿ ਕੇ ਗਈ ਸੀ ਘਰੋਂ?
ਉਹਦੇ ਨਾਨਾ ਜੀ ਨੇ ਪੈਸੇ ਦਿੱਤੇ ਸੀ ਉਹਨੂੰ, ਉਹਨੇ ਆਪਣੇ ਹੱਥਾਂ ਨੂੰ ਚੂੜਾ ਅਤੇ ਸੂਟ ਲੈਣਾ ਸੀ ਮਾਮਿਆਂ ਵਾਲੇ ਪਾਸਿਓਂ ਜਿਹੜਾ ਮਿਲਦਾ। ਕਹਿੰਦੀ ਮੈਂ ਆਪਣੇ ਪਸੰਦ ਦਾ ਲੈਣਾ। ਉਹਦੇ ਨਾਨੇ ਨੂੰ ਪੈਨਸ਼ਨ ਮਿਲੀ ਸੀ, ਪੈਨਸ਼ਨ ਮਿਲੀ, ਉਹਦੇ 'ਚੋਂ ਉਹਨੂੰ ਪੈਸੇ ਦਿੱਤੇ ਅਤੇ ਉਹ ਲੈਣ ਗਈ ਸੀ। ਘਰੋਂ ਕੰਮ 'ਤੇ ਵੀ ਗਈ ਅਤੇ ਦੂਸਰੀ ਉਹ ਸ਼ੋਪਿੰਗ ਕਰਕੇ ਦੁਬਾਰਾ ਉਹਨੂੰ ਬੈਂਕ ਕੰਮ 'ਤੇ ਹੀ ਆਈ।
ਮੈਂ ਤਾਂ ਇਹੀ ਕਹਾਂਗੀ, ਮੇਰੀ ਬੱਚੀ ਨਹੀਂ ਸੀ, ਉਹ ਮੇਰਾ ਬੇਟਾ ਸੀਗਾ। ਉਹਦੇ ਸਿਰ 'ਤੇ ਹੀ ਸਾਰਾ ਮੇਰਾ ਪਰਿਵਾਰ ਚੱਲ ਰਿਹਾ ਸੀਗਾ।
ਵਿਆਹ ਕਦੋਂ ਰੱਖਿਆ ਸੀ ਬੇਟੀ ਦਾ?
ਵਿਆਹ ਰੱਖਿਆ ਸੀ ਅਸੀਂ ਗਿਆਰਾਂ ਅਕਤੂਬਰ ਦਾ ਵਿਆਹ ਸੀਗਾ।
ਉਸ ਦਿਨ ਵਿਆਹ ਦਾ ਸਮਾਨ ਹੀ ਖਰੀਦਣ ਗਏ ਸੀ?
ਵਿਆਹ ਦਾ ਸਮਾਨ ਹੀ ਖਰੀਦਣ ਗਈ ਸੀਗੀ।
ਹੂੰ।
ਹਾਂਜੀ, ਬੜੀ ਸੋਹਣੀ ਹੱਸਦੀ ਖੇਡਦੀ ਗਈ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਲੈ ਆਓ। ਜਾਂਦੇ ਹਾਦਸਾ ਹੋ ਗਿਆ, ਬਹੁਤ ਬੁਰਾ ਹਾਦਸਾ ਹੋ ਗਿਆ।
ਮੈਨੂੰ ਫੋਨ ਆਇਆ, ਮੈਂ ਸਭ ਨੂੰ ਫੋਨ ਕਰਨ ਲੱਗ ਪਈ ਵੀ ਮੇਰੀ ਬੱਚੀ ਪਿੱਛੇ ਜਾਓ, ਮੇਰਾ ਬੱਚੀ ਨਹੀਂ ਹੈ, ਮੇਰਾ ਬੇਟਾ ਹੈ। ਜਿਹਨੇ ਹਰ ਵੇਲੇ ਹੌਸਲਾ ਦਿੰਦੀ ਸੀ ਕਿ ਮੰਮੀ ਮੈਂ ਸਭ ਕੁਝ ਕਰ ਲੈਣਾ, ਮੈਂ ਬਸ ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਸਾਂਭ ਲੈਣਾ ਹੈ। ਅਤੇ ਅੱਜ ਸਾਡੇ ਘਰ ਦੇ ਹਾਲਾਤ।
ਅੱਛਾ, ਇਹ ਭੈਣ ਜੀ ਜਿਹੜਾ ਅ, ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਜਿਹੜਾ ਤੁਹਾਨੂੰ ਦੋ ਲੱਖ ਰੁਪਇਆ ਦੱਸਿਆ ਹੈ, ਕੀ ਲੱਗਦਾ ਕਿ ਪੈ- ਤੁਹਾਡੇ ਉਹਦੇ ਨਾਲ ਹੋ ਜਾਊਗਾ ਪਰਿਵਾਰ ਦਾ ਗੁਜ਼ਾਰਾ?
ਕੀ ਮੰਗ ਕਰਦੇ ਹੋ? ਦੋ ਲੱਖ ਰੁਪਏ ਮਦਦ ਕੀਤੀ ਗਈ ਹੈ, ਇਸ ਨੂੰ ਕਿਸ ਤਰ੍ਹਾਂ ਦੇ?
ਦੋ ਲੱਖ ਨਾਲ ਜੀ ਕਿੱਥੇ ਗੁਜ਼ਾਰਾ ਹੋਣਾ ਜੀ? ਅਸੀਂ ਤਾਂ ਇਹੀ ਕਹਾਂਗੇ ਅਤੇ ਨੌਕਰੀ ਮਿਲਣੀ ਚਾਹੀਦੀ ਹੈ, ਛੋਟੀ ਬੇਟੀ ਨੂੰ ਦਵਾ ਦੇਣ। ਦੋਨੇ ਬੱਚੀ ਬੱਚੀਆਂ ਮੇਰੀਆਂ ਘਰ ਸੀਗੀ, ਨਾਲ ਹੀ ਉਹ ਵੀ ਨਾਲ ਹੀ ਸੀਗੀ, ਉਹਨੂੰ ਵੀ ਸੱਟਾਂ ਲੱਗੀਆਂ।
ਬਸ
ਕੁਛ ਉਸ 'ਤੇ ਸਾਨੂੰ ਕੁਛ ਨਹੀਂ ਪਤਾ ਚੱਲਿਆ ਉਸ ਟਾਈਮ ਬੱਸ 'ਚ ਕੀ ਹੋਇਆ, ਕਿਉਂਕਿ ਆਪਾਂ ਬੱਸ ਦੇ ਥੋੜ੍ਹੇ ਗੱਭੇ ਖੜ੍ਹੇ ਸੀ, ਬਹੁਤ ਭੀੜ ਸੀ ਬੱਸ 'ਚ ਅਤੇ ਯਕਦਮ ਹੀ ਇੱਕ ਝਟਕਾ ਜਿਹਾ ਲੱਗਾ ਅਤੇ ਬੱਸ ਮਤਲਬ ਪਲਟੀ ਖਾ ਗਈ। ਉਸ ਟਾਈਮ ਅੱਖਾਂ ਅੱਗੇ ਹਨੇਰਾ ਆ ਗਿਆ, ਕੁਛ ਨਹੀਂ ਪਤਾ ਲੱਗਾ ਆਪਾਂ ਕਿੱਧਰ ਹਾਂ, ਕੀ ਹੈ। ਜਦੋਂ ਲੋਕਾਂ ਨੇ ਤੁਹਾਨੂੰ ਬਾਹਰ ਕੱਢਿਆ ਆ, ਫਿਰ ਮੈਨੂੰ ਪਤਾ ਚੱਲਿਆ ਕਿ ਮੇਰੀ ਸਿਸਟਰ ਮਤਲਬ ਅੰਦਰ ਹੈ, ਉਹਦੇ ਬਹੁਤ ਸੱਟ ਲੱਗੀ ਹੈ ਅਤੇ
ਉਹ ਦਿਨ ਵਿਆਹ ਦੀ ਖਰੀਦਦਾਰੀ ਕਰਨ ਜਾ ਰਹੇ ਸੀ ਤੁਸੀਂ ਸਿਸਟਰ ਦੇ ਨਾਲ?
ਹਾਂਜੀ, ਉਸ 'ਤੇ ਆਪਾਂ ਵਿਆਹ ਦੀ ਸਮਾਨ ਸਮੂਨ ਲੈਣ ਜਾ ਰਹੇ ਸੀਗੇ ਉਸ ਦਿਨ।
ਦੱਸ ਦਈਏ ਕਿ ਖੁਸ਼ੀ ਦੀ ਮੌਤ ਦੇ ਨਾਲ ਜਿਹੜੇ ਘਰ ਦੇ ਵਿੱਚ ਵਿਆਹ ਦਾ ਮਾਹੌਲ ਸੀ, ਉਹ ਸੋਗ ਦੇ ਵਿੱਚ ਬਦਲ ਗਿਆ। ਖੁਸ਼ੀ ਦਾ ਛੋਟਾ ਭਰਾ ਕਾਫੀ ਸਦਮੇ ਦੇ ਵਿੱਚ ਹੈ। ਪਿੰਡ ਵਾਸੀਆਂ ਵੱਲੋਂ ਵੀ ਸਰਕਾਰ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਪਰਿਵਾਰ ਦੇ ਕਿਸੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, ਹਮਦਰਦ ਟੀਵੀ।